ਲਓ ਜੀ, ਕਿਸਾਨਾਂ ਦੇ ਵੱਡੇ ਐਕਸ਼ਨ ਤੋਂ ਪਹਿਲਾਂ ਹੀ ਭਗਵੰਤ ਮਾਨ ਨੇ ਮੀਟਿੰਗ ਸੱਦ ਲਈ ਹੈ ਤੇ ਵੱਡਾ ਫੈਸਲਾ ਕਰ ਦਿੱਤਾ ਹੈ। ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਚੁੱਕਾ ਸੀ। ਭਗਵੰਤ ਮਾਨ ਸਰਕਾਰ ਦਾ ਵੱਡਾ ਵਿਰੋਧ ਹੋ ਰਿਹਾ ਸੀ। ਦੋ ਦਿਨ ਪਹਿਲਾਂ ਭਗਵੰਤ ਮਾਨ ਸਰਕਾਰ ਦੇ ਇੱਕ ਅਫਸਰ ਨੇ, ਸੈਕਟਰੀ ਨੇ ਇੱਕ ਚਿੱਠੀ ਜਾਰੀ ਕੀਤੀ ਸੀ ਕਿ ਲੈਂਡ ਪੂਲਿੰਗ ਪਾਲਿਸੀ ਅਸੀਂ ਵਾਪਸ ਲੈਂਦੇ ਹਾਂ। ਪਰ ਉਸ ਤੋਂ ਬਾਅਦ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਸੀ ਕਿ ਅਸੀਂ ਚੌਵੀ ਅਗਸਤ ਨੂੰ ਬਹੁਤ ਵੱਡਾ ਪ੍ਰੋਗਰਾਮ ਸਮਰਾਲਾ ਦੇ ਵਿੱਚ ਕਰਨ ਜਾ ਰਹੇ ਹਾਂ, ਉਹ ਅਸੀਂ ਕਰਾਂਗੇ ਹੀ ਕਰਾਂਗੇ। ਕਿਸਾਨਾਂ ਨੇ ਕਿਹਾ, ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਨੇ ਜਦੋਂ ਇਹ ਪਾਲਿਸੀ ਲੈ ਕੇ ਆਂਦੀ ਹੈ ਤਾਂ ਉਦੋਂ ਮੰਤਰੀ ਮੰਡਲ ਦੇ ਵਿੱਚ, ਕੈਬਨਿਟ ਦੇ ਵਿੱਚ ਇਹ ਨੋਟੀਫਿਕੇਸ਼ਨ ਪਾਸ ਕੀਤਾ ਗਿਆ ਤੇ ਫਿਰ ਜਾਰੀ ਕੀਤਾ ਗਿਆ। ਪਰ ਹੁਣ ਜਦੋਂ ਤੱਕ ਭਗਵੰਤ ਮਾਨ ਸਰਕਾਰ ਮੰਤਰੀ ਮੰਡਲ ਦੀ ਮੀਟਿੰਗ ਸੱਦ ਕੇ, ਕੈਬਨਿਟ ਦੀ ਮੀਟਿੰਗ ਸੱਦ ਕੇ ਉਸ ਨੋਟੀਫਿਕੇਸ਼ਨ ਨੂੰ ਡੀ ਨੋਟੀਫਾਈ, ਮਤਲਬ ਕਿ ਰੱਦ, ਕੈਂਸਲ ਨਹੀਂ ਕਰਦੀ ਤੇ ਦੁਬਾਰਾ ਨੋਟਿਸ ਨਹੀਂ ਕਰ ਦਿੰਦੀ ਕਿ ਇਹ ਰੱਦ ਹੈ, ਉਦੋਂ ਤੱਕ ਅਸੀਂ ਨਹੀਂ ਸਮਝਦੇ ਕਿ ਇਹ ਪਾਲਿਸੀ ਰੱਦ ਹੈ ਜਾਂ ਇਹ ਪਾਲਿਸੀ ਰੁਕ ਗਈ ਹੈ। ਕਿਸਾਨਾਂ ਨੇ ਬੀਤੇ ਕੱਲ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ, ਜਿਹਦੇ 'ਚ ਉਹਨਾਂ ਨੇ ਜ਼ੋਰ ਨਾਲ ਕਿਹਾ ਕਿ ਚੌਵੀ ਅਗਸਤ ਨੂੰ ਸਾਡਾ ਵੱਡਾ ਪ੍ਰੋਗਰਾਮ ਭਗਵੰਤ ਮਾਨ ਸਰਕਾਰ ਦੇ ਖਿਲਾਫ ਹੋਵੇਗਾ। ਉਸ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਅਕਲਮੰਦੀ ਤੋਂ ਕੰਮ ਲਿਆ ਜਾਂ ਬੁਰੀ ਤਰ੍ਹਾਂ ਡਰ ਗਈ ਹੈ, ਭਗਵੰਤ ਮਾਨ ਸਾਹਿਬ ਨੇ ਅੱਜ ਮੰਤਰੀ ਮੰਡਲ ਦੀ, ਸਾਰੇ ਮੰਤਰੀਆਂ ਦੀ ਮੀਟਿੰਗ ਸੱਦੀ ਤੇ ਉਸ ਮੀਟਿੰਗ ਦੇ ਵਿੱਚ ਬਹੁਤ ਵੱਡਾ ਫੈਸਲਾ ਕਰ ਦਿੱਤਾ ਤੇ ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ ਨੋਟੀਫਿਕੇਸ਼ਨ ਕੀਤਾ ਹੋਇਆ ਸੀ ਉਸ ਨੂੰ ਮੰਤਰੀ ਮੰਡਲ ਦੀ ਮੀਟਿੰਗ 'ਚ ਵਾਪਸ ਕਰ ਲਿਆ। ਤੇ ਹੁਣ ਕਿਸਾਨ ਜਥੇਬੰਦੀਆਂ ਨੇ ਅਗਲੀ ਵੱਡੀ ਗੱਲ ਕਹਿ ਦਿੱਤੀ ਹੈ। ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਵੀ ਇਹਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ ਤਾਂ ਕਿ ਦੁਬਾਰਾ ਇਸ ਨੋਟੀਫਿਕੇਸ਼ਨ ਨੂੰ, ਇਸ ਨੀਤੀ ਨੂੰ ਨਾ ਲਿਆਂਦਾ ਜਾ ਸਕੇ। ਹੁਣ ਵੇਖੋ, ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ, ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਨੇ, ਉਹ ਕਹਿੰਦੇ ਕਿ ਭਗਵੰਤ ਮਾਨ ਸਰਕਾਰ ਨੇ ਸਿਆਣਪ ਤੋਂ ਕੰਮ ਲਿਆ, ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਦੇ ਪੱਖ 'ਚ ਫੈਸਲਾ ਕੀਤਾ। ਪਰ ਇੱਥੇ ਦੋ ਸਵਾਲ ਨੇ ਕਿ ਜੇਕਰ ਪਾਲਿਸੀ ਰੱਦ ਕਰਕੇ ਭਗਵੰਤ ਮਾਨ ਸਰਕਾਰ ਨੇ ਸਿਆਣਪ ਤੋਂ ਕੰਮ ਲਿਆ ਏ ਤੇ ਫਿਰ ਪਾਲਿਸੀ ਲਾਗੂ ਕਰਕੇ ਬੇਵਕੂਫੀ ਕਰ ਰਹੀ ਸੀ ਨਾ ਭਗਵੰਤ ਮਾਨ ਸਰਕਾਰ, ਇਹ ਵੀ ਤਾਂ ਫਿਰ ਮੰਨਣਾ ਚਾਹੀਦਾ। ਹੁਣ ਜਿਹੜੇ ਭਗਵੰਤ ਮਾਨ ਸਰਕਾਰ ਦੇ ਜਿਹੜੇ ਸਮਰਥਕ ਇਹ ਕਹਿ ਰਹੇ ਨੇ ਕਿ ਕਿਸਾਨਾਂ ਦੇ ਪੱਖ 'ਚ ਫੈਸਲਾ ਲਿਆ ਭਗਵੰਤ ਮਾਨ ਸਰਕਾਰ ਨੇ ਰੱਦ ਕਰਕੇ, ਫਿਰ ਉਹਨਾਂ ਨੂੰ ਇਹ ਵੀ ਮੰਨਣਾ ਚਾਹੀਦਾ ਵੀ ਪਹਿਲਾਂ ਜਦੋਂ ਲਾਗੂ ਕਰ ਰਹੇ ਸੀ ਉਦੋਂ ਕਿਸਾਨਾਂ ਦੇ ਵਿਰੋਧ 'ਚ ਫੈਸਲਾ ਸੀ, ਫਿਰ ਇਹ ਮੰਨਣਾ ਚਾਹੀਦਾ ਹੈ। ਜੇਕਰ ਇਹ ਦੋਵੇਂ ਗੱਲਾਂ ਮੰਨੇ ਬਿਨਾਂ ਕਹਿਣਾ, ਫਿਰ ਇਹ ਗੋਲਮੋਲ ਗੱਲਾਂ ਨੇ, ਫਿਰ ਇਹ ਡਰਾਮੇਬਾਜ਼ੀ ਹੈ।
ਇੱਕ ਪਾਸੇ ਭਗਵੰਤ ਮਾਨ ਸਰਕਾਰ ਦੇ ਤੇ ਆਮ ਆਦਮੀ ਪਾਰਟੀ ਦੇ ਕੁਝ ਭਮੱਕੜ ਬੜੀਆਂ ਹਾਸੋਹੀਣੀਆਂ ਗੱਲਾਂ ਕਰ ਰਹੇ ਨੇ, ਜਿਹੜੇ ਪਹਿਲਾਂ ਕਹਿ ਰਹੇ ਸੀ ਇਹ ਪਾਲਿਸੀ ਠੀਕ ਹੈ, ਲਾਗੂ ਹੋਣੀ ਚਾਹੀਦੀ ਹੈ, ਕਿਸਾਨਾਂ ਨੂੰ ਸਮਝ ਨਹੀਂ ਆ ਰਹੀ, ਉਹ ਪਾਲਿਸੀ ਰੱਦ ਹੋਣ ਤੇ ਕਹਿ ਰਹੇ ਨੇ ਕਿ ਕਿਸਾਨਾਂ ਦੇ ਪੱਖ 'ਚ ਸਰਕਾਰ ਨੇ ਫੈਸਲਾ ਲੈ ਲਿਆ। ਹੁਣ ਕੀ ਕਹੋਗੇ ਤੁਸੀਂ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ, ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ ਤੇ ਘੰਟੀ ਵਾਲਾ, ਬੈਲ ਵਾਲਾ ਬਟਨ ਵੀ ਦਬਾ ਦਿਓ। ਹੁਣ ਮਿੱਤਰੋ, ਜਿਹੜੀ ਅਗਲੀ ਗੱਲ ਹੈ, ਭਗਵੰਤ ਮਾਨ ਸਰਕਾਰ ਨੇ ਇਹ ਫੈਸਲਾ ਵਾਪਸ ਲਿਆ ਕਿਉਂ ਹੈ? ਸੁਖਬੀਰ ਬਾਦਲ ਹੋਰੀ ਕਹਿ ਰਿਹਾ ਵੀ ਸਾਡੇ ਕਰਕੇ। ਅਕਾਲੀ ਦਲ ਦਾ ਇੱਕ ਸੀਨੀਅਰ ਆਗੂ ਹੈ ਹਰੀਸ਼ ਰਾਏ ਟਾਂਡਾ, ਉਹਦਾ ਬਿਆਨ ਅੱਜ ਆਇਆ। ਉਹ ਕਹਿੰਦਾ ਸੁਖਬੀਰ ਬਾਦਲ ਤੋਂ ਡਰ ਕੇ ਭਗਵੰਤ ਮਾਨ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ, ਸੁਖਬੀਰ ਬਾਦਲ ਦੇ ਸਟੈਂਡ ਤੋਂ ਡਰ ਗਏ। ਕੀ ਸੱਚੀ ਮੁੱਚੀ ਸੁਖਬੀਰ ਬਾਦਲ ਦੇ ਸਟੈਂਡ ਤੋਂ ਡਰ ਗਏ ਭਗਵੰਤ ਮਾਨ ਸਰਕਾਰ ਵਾਲੇ? ਕਿੰਨੀ ਹਾਸੇ ਵਾਲਾ ਚੁਟਕਲੇ ਵਰਗੀ ਗੱਲ ਹੈ ਇਹ। ਦੇਖੋ, ਗੱਲ ਇਸ ਤਰ੍ਹਾਂ, ਸੁਖਬੀਰ ਬਾਦਲ ਹੋਰੀ ਵੀ ਆਪਦੀ ਗਵਾਚ ਚੁੱਕੀ ਸਿਆਸੀ ਜ਼ਮੀਨ ਤਲਾਸ਼ਣ ਦੇ ਲਈ ਯਤਨ ਕਰ ਰਹੇ ਨੇ। ਉਹ ਵੀ ਇਸੇ ਕਰਕੇ ਮੁੱਦਾ ਮਿਲ ਗਿਆ ਤੇ ਧਰਨੇ ਲਾਉਣ ਲੱਗ ਪਏ ਸੀ। ਪਰ ਅਸਲੀ ਲੜਾਈ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਵੀ ਕਿਸਾਨ ਜਥੇਬੰਦੀਆਂ ਨੇ ਲੜੀ ਤੇ ਕਿਸਾਨਾਂ ਨੇ ਲੜੀ। ਹੁਣ ਵੀ ਅਸਲੀ ਲੜਾਈ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਨੇ ਲੜੀ ਆ। ਕਿਸੇ ਸੁਖਬੀਰ, ਕਿਸੇ ਰਾਜੇ ਵੜਿੰਗ, ਕਿਸੇ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ ਜਾਖੜ, ਕਿਸੇ ਦੇ ਕਹਿਣ ਤੇ ਭਗਵੰਤ ਮਾਨ ਹੋਰਾਂ ਨੇ ਇਹ ਪਾਲਿਸੀ ਵਾਪਸ ਨਹੀਂ ਕੀਤੀ। ਉਹਨਾਂ ਨੇ ਆਪਦੇ ਪਰ ਤੋਲੇ। ਜਦੋਂ ਉਹਨਾਂ ਨੂੰ ਇਹ ਦਿਸਿਆ ਵੀ ਚੌਵੀ ਅਗਸਤ ਨੂੰ ਜਿਹੜਾ ਪ੍ਰਦਰਸ਼ਨ ਕਿਸਾਨਾਂ ਨੇ ਰੱਖਿਆ ਉਹ ਲਾਮਿਸਾਲ ਹੋਣ ਜਾ ਰਿਹਾ, ਜਦੋਂ ਉਹਨਾਂ ਨੇ ਵੇਖਿਆ ਕਿ ਪਿਛਲੇ ਦਿਨ ਜਿਹੜਾ ਟਰੈਕਟਰ ਮਾਰਚ ਕਿਸਾਨਾਂ ਨੇ ਕੀਤਾ ਉਹ ਬਹੁਤ ਲਾਮਿਸਾਲ ਸੀ, ਤਾਂ ਉੱਥੋਂ ਫਿਰ ਭਗਵੰਤ ਮਾਨ ਸਰਕਾਰ ਨੂੰ ਰੀਥਿੰਕ ਕਰਨਾ ਪਿਆ, ਦੁਬਾਰਾ ਸੋਚਣਾ ਪਿਆ। ਪਹਿਲਾਂ ਹੀ ਭਗਵੰਤ ਮਾਨ ਸਰਕਾਰ ਦੇ ਤੇ ਆਮ ਆਦਮੀ ਪਾਰਟੀ ਦੇ ਅੰਦਰ ਇਸ ਮੁੱਦੇ ਤੇ ਕਾਫੀ ਪਟਾਕਾ ਪੈ ਗਿਆ ਸੀ, ਵਿਰੋਧੀ ਆਵਾਜ਼ਾਂ ਉੱਠ ਰਹੀਆਂ ਸੀ। ਤੁਸੀਂ ਦੇਖਿਆ ਕਿੰਨੇ ਸਾਰੇ ਆਮ ਆਦਮੀ ਪਾਰਟੀ ਦੇ ਬਲਾਕ ਆਗੂ, ਜ਼ਿਲ੍ਹਾ ਆਗੂ ਅਸਤੀਫਾ ਦੇ ਗਏ ਇਸੇ ਪਾਲਿਸੀ ਦੇ ਵਿਰੋਧ 'ਚ। ਮਾਲਵਿੰਦਰ ਕੰਗ ਵਰਗੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਪੀ ਨੇ, ਮੈਂਬਰ ਪਾਰਲੀਮੈਂਟ ਨੇ, ਬੁਲਾਰੇ ਨੇ ਪਾਰਟੀ ਦੇ, ਉਹਨਾਂ ਨੇ ਕਹਿਤਾ ਵੀ ਦੁਬਾਰਾ ਸੋਚਣਾ ਚਾਹੀਦਾ, ਐ ਨਹੀਂ ਲਾਗੂ ਕਰਨੀ ਚਾਹੀਦੀ। ਉਧਰ ਕੁਲਦੀਪ ਧਾਲੀਵਾਲ ਵਰਗੇ ਆਗੂਆਂ ਦੀ ਵੀ ਇਸੇ ਤਰ੍ਹਾਂ ਗੱਲ ਆ ਰਹੀ ਸੀ ਵੀ ਉਹ ਕਹਿ ਰਿਹਾ ਐ ਨਾ ਲਾਗੂ ਕਰੋ। ਤਾਂ ਭਗਵੰਤ ਮਾਨ ਸਰਕਾਰ ਨੂੰ ਇਹ ਪਤਾ ਲੱਗ ਗਿਆ ਸੀ, ਆਮ ਆਦਮੀ ਪਾਰਟੀ ਨੂੰ ਪਤਾ ਲੱਗ ਗਿਆ ਸੀ ਵੀ ਇਹ ਪਾਲਿਸੀ ਸਾਨੂੰ ਲੈ ਡੁੱਬੇਗੀ। ਜਿਵੇਂ ਪੰਜਾਬ 'ਚ ਬੀਜੇਪੀ ਨੂੰ ਪਿੰਡਾਂ 'ਚੋਂ ਬੁਰੀ ਤਰ੍ਹਾਂ ਸਾਫ਼ ਕਰ ਦਿੱਤਾ ਤਿੰਨ ਖੇਤੀ ਕਾਨੂੰਨਾਂ ਨੇ, ਇਸੇ ਤਰ੍ਹਾਂ ਭਗਵੰਤ ਮਾਨ ਸਰਕਾਰ ਨੂੰ ਇਹ ਲੈਂਡ ਪੂਲਿੰਗ ਪਾਲਿਸੀ ਨੇ ਸਮਾਪਤ ਕਰ ਦੇਣਾ ਸੀਗਾ ਪਿੰਡਾਂ 'ਚੋਂ। ਹੁਣ ਵੀ ਪੰਜਾਹ ਸੱਠ ਪਰਸੈਂਟ ਕਿਸਾਨ ਐਂਟੀ ਹੋ ਗਏ। ਮੈਂ ਖੁਦ ਵੇਖਿਆ।
ਜਿਹੜੇ ਬੰਦੇ ਪਿੰਡਾਂ ਦੇ ਵਿੱਚ ਆ ਦੋ ਤਿੰਨ ਮਹੀਨੇ ਪਹਿਲਾਂ ਤੱਕ ਕਹਿੰਦੇ ਸੀ ਵੀ ਨਹੀਂ ਯਾਰ, ਦੂਜਿਆਂ ਵਰਗੇ ਤਾਂ ਨਿਕਲੇ ਆ, ਦੂਜਿਆਂ ਨਾਲੋਂ ਮਾੜੇ ਨਹੀਂਗੇ, ਦੂਜੀਆਂ ਸਰਕਾਰਾਂ ਸੀ ਜਿਹੜੀਆਂ ਅਕਾਲੀ, ਕਾਂਗਰਸ, ਬੀਜੇਪੀ, ਜਿਨ੍ਹਾਂ ਨੇ ਪਹਿਲਾਂ ਰਾਜ ਕੀਤਾ, ਵੀ ਉਹਨਾਂ ਵਰਗੇ ਹੀ ਆ, ਉਹਨਾਂ ਨਾਲੋਂ ਮਾੜੇ ਨਹੀਂ। ਕਈ ਲੋਕ ਇਹ ਕਹਿ ਰਹੇ ਆ ਵੀ ਉਹਨਾਂ ਨਾਲੋਂ ਮਾੜੇ ਨਿਕਲੇ, ਤਾਂ ਜਿਹੜੇ ਬੰਦੇ ਕਹਿੰਦੇ ਸੀ ਵੀ ਇਹ ਗੱਲ ਗਲਤ ਆ, ਉਹਨਾਂ ਨਾਲੋਂ ਮਾੜੇ ਨਹੀਂਗੇ। ਉਹ ਮੈਂ ਆਪ ਕੰਨੀਂ ਸੁਣੇ ਆ ਪਿਛਲੇ ਦੋ ਤਿੰਨਾਂ ਦਿਨਾਂ 'ਚ, ਉਹ ਇਹ ਕਹਿ ਰਹੇ ਸੀ ਵੀ ਯਾਰ ਇਹ ਤਾਂ ਉਹਨਾਂ ਨਾਲੋਂ ਵੀ ਮਾੜੇ ਨਿਕਲੇ ਆ। ਉਹ ਇਹ ਕਹਿ ਰਹੇ ਸੀ ਯਾਰ ਇਹਨਾਂ ਨੇ ਤਾਂ ਬੇੜਾ ਹੀ ਗਰਕ ਕਰਤਾ। ਲੋਕਾਂ ਦੇ ਵਿੱਚ ਬਹੁਤ ਵੱਡਾ ਤੀਬਰ ਵਿਰੋਧ, ਤਿੱਖਾ ਵਿਰੋਧ ਲੈਂਡ ਪੂਲਿੰਗ ਪਾਲਿਸੀ ਦਾ ਬਣ ਚੁੱਕਿਆ ਸੀ। ਭਗਵੰਤ ਮਾਨ ਸਰਕਾਰ ਨੇ ਕਿਤੇ ਐਵੇਂ ਛੈਵੇਂ ਨਹੀਂ ਕਰਤਾ ਰੱਦ। ਉਹ ਕਹਿੰਦੇ ਹੁੰਦੇ ਨੇ, ਮਰਦੀ ਨੇ ਅੱਕ ਚੱਬਿਆ ਨਹੀਂ ਮੈਂ ਅੱਕ ਕੇ ਜੇਠ ਨਾਲ ਲਾਈਆਂ। ਉਹ ਗੀਤ ਇੱਕ ਗੀਤ ਤਾਂ ਭਾਵੇਂ ਪੁੱਠਾ ਸਿੱਧਾ ਜਿਹਾ, ਪਰ ਮਰਦੀ ਨੇ ਅੱਕ ਚੱਬਿਆ ਵਾਲੀ ਗੱਲ ਇੱਥੇ ਢੁਕਦੀ ਹੈ। ਉਹ ਇੱਕ ਗੀਤ ਆ, ਮਰਦੀ ਕੀ ਨਾ ਕਰਦੀ। ਉਹ ਗੱਲ ਕੀਤੀ ਆ ਸਰਕਾਰ ਨੇ। ਸਰਕਾਰ ਨੂੰ, ਭਗਵੰਤ ਮਾਨ ਨੂੰ, ਆਮ ਆਦਮੀ ਪਾਰਟੀ ਨੂੰ ਦਿਸ ਗਿਆ ਸੀ ਵੀ ਇਸ ਪਾਲਿਸੀ ਨੇ ਸਾਡੀ ਬਾਟੀ ਦਿੱਲੀ ਨਾਲੋਂ ਵੀ ਵੱਧ ਮਾਂਜ ਦੇਣੀ ਹੈ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਾਲ ਨਕਾਰਿਆ। ਨਕਾਰੇ ਦਾ ਸਭ ਤੋਂ ਵੱਡਾ ਸਬੂਤ ਹੈ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਲੋਕਾਂ ਨੇ ਹਰਾਤਾ, ਮਨੀਸ਼ ਸਿਸੋਦੀਆ ਨੂੰ ਹਰਾਤਾ। ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਸੀ ਨਾ, ਸੀਨੀਅਰ ਆਗੂ, ਕੇਂਦਰੀ ਆਗੂ, ਨੈਸ਼ਨਲ ਆਗੂ, ਉਹ ਸਾਰੇ ਦਿੱਲੀ ਦੇ ਵਿੱਚ ਲੋਕਾਂ ਨੇ ਹਰਾਤੇ। ਵਿਚਾਰੇ ਕਈ ਛੋਟੇ-ਮੋਟੇ ਜਿਹੜੇ ਉਂਝ ਰਲੇ ਸੀ ਨਾਲ ਪਾਰਟੀ ਦੇ, ਉਹ ਤੇ ਜਿੱਤ ਜੁੱਤ ਗਏ, ਸਰਕਾਰ ਉੱਥੇ ਬੀਜੇਪੀ ਦੀ ਬਣ ਗਈ, ਪਰ ਦਿੱਲੀ ਨਾਲੋਂ ਭੈੜੀ ਬਾਟੀ ਪੰਜਾਬ 'ਚ ਮਾਂਜੀ ਜਾਣੀ ਸੀ। ਅਜੇ ਦੋ ਹਜ਼ਾਰ ਸਤਾਈ ਦੇ ਵਿੱਚ ਪਤਾ ਲੱਗੂਗਾ ਕੀ ਬਣਦਾ, ਕਿਉਂਕਿ ਅਜੇ ਦੋ ਹਜ਼ਾਰ ਸਤਾਈ ਆਇਆ ਨਹੀਂ, ਦੋ ਹਜ਼ਾਰ ਸਤਾਈ ਦੱਸੇਗਾ। ਪਰ ਜੇਕਰ ਕੋਈ ਅਕਾਲੀ, ਕਾਂਗਰਸ, ਬੀਜੇਪੀ ਕਵੇ ਕਿ ਅਸੀਂ ਲੜਾਈ ਲੜੀ ਆ ਤੇ ਸਾਡੀ ਲੜਾਈ ਕਰਕੇ ਪਾਲਿਸੀ ਵਾਪਸ ਹੋਈ ਆ, ਇਹ ਹਾਸੋਹੀਣਾ ਚੁਟਕਲਾ ਤੋਂ ਵੱਧ ਕੁਝ ਨਹੀਂ ਹੈ। ਉਧਰ ਕੇਂਦਰ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ। ਪੰਜਾਬ ਸਰਕਾਰ ਨੂੰ ਵੱਡਾ ਝਟਕਾ ਕੇਂਦਰ ਸਰਕਾਰ ਨੇ ਦਿੱਤਾ। ਕੀ ਝਟਕਾ ਦਿੱਤਾ? ਅੱਠ ਸੌ ਕਰੋੜ ਦੇ ਪ੍ਰੋਜੈਕਟ ਪੰਜਾਬ ਸਰਕਾਰ ਦੇ ਰੱਦ ਕਰ ਦਿੱਤੇ ਆ ਕੇਂਦਰ ਸਰਕਾਰ ਨੇ। ਹੁਣ ਵੇਖੋ, ਇਹ ਘਾਟਾ ਤਾਂ ਪੰਜਾਬ ਨੂੰ ਹੀ ਹੈ, ਨੁਕਸਾਨ ਤਾਂ ਪੰਜਾਬ ਦਾ ਹੀ ਹੈ, ਪਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਦੋਸ਼ ਹੈ ਕਿ ਇਹਨਾਂ ਨੇ ਟੈਂਡਰ ਕਰਨ ਦੇ ਵਿੱਚ ਬਹੁਤ ਦੇਰੀ ਕੀਤੀ ਹੈ, ਇਸੇ ਕਰਕੇ ਇਹ ਪ੍ਰੋਜੈਕਟ ਅਸੀਂ ਰੱਦ ਕੀਤੇ ਨੇ। ਪ੍ਰੋਜੈਕਟ ਕੀ ਸੀ? ਅੱਠ ਸੌ ਕਰੋੜ ਦੇ ਜਿਹੜੀਆਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਨਾ, ਉਹ ਪ੍ਰੋਜੈਕਟ ਸੀ ਜਿਹਦੇ ਚ ਚੌਂਹਠ ਸੜਕਾਂ ਤੇ ਅਠੱਤੀ ਪੁਲ ਬਣਾਉਣੇ ਸੀ ਕੇਂਦਰ ਸਰਕਾਰ ਨੇ।
ਉਹ ਉਹਨਾਂ ਨੇ ਰੱਦ ਕਰਤਾ ਪ੍ਰੋਜੈਕਟ। ਵੇਖੋ, ਭਗਵੰਤ ਮਾਨ ਸਰਕਾਰ ਮੰਨੇ ਜਾਂ ਨਾ ਮੰਨੇ, ਸਰਕਾਰ ਦਾ ਜਲੂਸ ਤਾਂ ਨਿਕਲ ਚੁੱਕਿਆ। ਪੈਸਾ ਕੋਈ ਨਹੀਂ ਹੈਗਾ ਸਰਕਾਰ ਕੋਲੇ। ਊਂ ਹੀ ਕਹੀ ਜਾਂਦੇ ਹੁਣ ਸ਼ਰਮੋ ਸ਼ਰਮੀ ਵੀ ਖਜ਼ਾਨਾ ਭਰਿਆ, ਖਜ਼ਾਨਾ ਭਰਿਆ। ਅੱਕੀ ਪਲਾਈ ਹੱਥ ਮਾਰ ਰਹੀ ਸਰਕਾਰ। ਜੇ ਕਿਤੋਂ ਕਰੋੜ ਦੋ ਕਰੋੜ ਵੀ ਮਿਲਦਾ ਨਾ, ਉੱਥੋਂ ਵੀ ਕਢਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਵੇਖੋ, ਭਗਵੰਤ ਮਾਨ ਸਰਕਾਰ ਇਸ ਟਾਈਮ ਬੜੇ ਬੁਰੇ ਆਰਥਿਕ ਸੰਕਟ 'ਚ ਫਸ ਚੁੱਕੀ ਹੈ। ਮਹਿਕਮਿਆਂ ਨੂੰ ਤਨਖਾਹਾਂ ਤੱਕ ਦੇਣ ਲਈ ਪੈਸਾ ਨਹੀਂ ਹੈਗਾ। ਕਹਿਣ ਨੂੰ ਕਹੀ ਜਾਂਦੇ ਆ ਖਜ਼ਾਨਾ ਭਰਿਆ। ਭਲਾ ਜੇ ਖਜ਼ਾਨਾ ਭਰਿਆ ਹੁੰਦਾ ਤੇ ਔਰਤਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਐਲਾਨ ਕੀਤਾ ਸੀ, ਉਹ ਫਿਰ ਦਿੱਤਾ ਕਿਉਂ ਨਹੀਂ? ਦੇ ਦਿੰਦੇ ਫਿਰ ਹੁਣ ਤੱਕ, ਪਰ ਨਹੀਂ ਦਿੱਤਾ। ਦੇਣ ਨੂੰ ਹੈ ਕੁਛ ਨਹੀਂ। ਇੱਥੇ ਇੱਕ ਨਿੱਕੀ ਜਿਹੀ ਗੱਲ ਸੁਣਾ ਦਿਆਂ। ਇੱਕ ਵਾਰੀ ਕਹਿੰਦੇ ਆ ਪੁਰਾਣੇ ਸਮਿਆਂ ਦੇ ਵਿੱਚ ਨਾ, ਉਦੋਂ ਜਿਹੜੇ ਮੀਰਜ਼ਾਦੇ ਸੀ, ਜਿਹੜੇ ਮਰਾਸੀ ਸੀ, ਉਹ ਹੀ ਰਿਸ਼ਤੇ ਕਰਾਉਂਦੇ ਹੁੰਦੇ ਸੀ। ਤੇ ਜਦੋਂ ਮੁੰਡਾ ਕੁੜੀ ਦਾ ਡੋਲਾ ਮਕਲਾਵਾ ਲੈਣ ਜਾਂਦਾ ਸੀ, ਉਦੋਂ ਵੀ ਨਾਲ ਜਾਂਦੇ ਸੀ। ਤੇ ਇੱਕ ਵਾਰੀ ਇੱਕ ਮਰਾਸੀ ਇੱਕ ਬੰਦੇ ਦੇ ਨਾਲ ਉਹਦੇ ਸਹੁਰੇ ਘਰ ਗਿਆ ਤੇ ਉੱਥੇ ਜਾ ਕੇ ਸਹੁਰਿਆਂ ਨੇ ਕੀ ਕੀਤਾ, ਉਹਨਾਂ ਨੇ ਨਾ ਚੌਲ ਬਣਾਏ, ਖਿਚੜੀ ਬਣਾਈ ਤੇ ਖਿਚੜੀ ਜਦੋਂ ਥਾਲੀਆਂ 'ਚ ਪਾ ਕੇ ਦਿੱਤੀ ਤਾਂ ਉਹਨਾਂ ਦੇ ਘਰੇ ਘਿਓ ਥੋੜਾ ਸੀ। ਆਪਦੇ ਜਵਾਈ ਨੂੰ ਤਾਂ ਉਹਨਾਂ ਨੇ ਵਿਚਾਲਿਓਂ ਐ ਚੌਲ ਪਾਸੇ ਕਰਕੇ ਤੇ ਵਿਚਾਲੇ ਵਾਹਵਾ ਸਾਰਾ ਘਿਓ ਪਾਤਾ ਖਿਚੜੀ 'ਚ। ਹੁਣ ਖਿਚੜੀ ਘਿਓ ਤੋਂ ਬਿਨਾਂ ਖਾਧੀ ਨਹੀਂ ਜਾਂਦੀ, ਜਿਨ੍ਹਾਂ ਨੇ ਖਾਧੀ ਉਹਨਾਂ ਨੂੰ ਪਤਾ ਹੈ। ਤੇ ਜਿਹੜਾ ਮਰਾਸੀ ਸੀ, ਉਹਨਾਂ ਨੂੰ ਉਹਨਾਂ ਨੇ ਊਂ ਕੱਲੀ ਖਿਚੜੀ ਪਾਤੀ, ਵਿੱਚ ਕੁਝ ਵੀ ਨਹੀਂ ਪਾਇਆ, ਮਤਲਬ ਘਿਓ ਨਹੀਂ ਪਾਇਆ, ਕੁਛ ਨਹੀਂ ਪਾਇਆ, ਕੱਲੀ ਖਿਚੜੀ ਦੇਤੀ। ਮਰਾਸੀ ਨੇ ਜਦੋਂ ਵੇਖਿਆ ਵੀ ਇਹ ਜਿਹੜਾ ਮੇਰੇ ਨਾਲ ਆਇਆ ਇਹਨਾਂ ਦਾ ਜਵਾਈ, ਉਹਨੂੰ ਤਾਂ ਇੰਨਾ ਸਾਰਾ ਘਿਓ ਆ ਵਿੱਚ, ਉਹਦੀ ਖਿਚੜੀ ਤਾਂ ਲੁਸ਼ ਲੁਸ਼ ਕਰਦੀ ਹੈ ਤੇ ਮੈਨੂੰ ਖੁਸ਼ਕ ਜਿਹੀ ਊਂ ਹੀ ਮੱਥੇ ਮਾਰੀ ਹੈ। ਤੇ ਮਰਾਸੀ ਨੇ ਸਕੀਮ ਕੱਢੀ। ਇਹ ਮੀਰਜ਼ਾਦੇ ਜਿਹੜੇ ਨੇ, ਇਹਨਾਂ ਨੂੰ ਸਕੀਮਾਂ ਬਹੁਤ ਆਉਂਦੀਆਂ। ਤਾਂ ਉਹਨੇ ਭਾਈ ਰੌਲਾ ਪਾ ਲਿਆ ਇੱਕਦਮ ਤੇ ਉਹ ਕਹਿੰਦਾ ਵੀ ਮੇਰੇ ਚੌਲਾਂ 'ਚ ਸੱਪ, ਖਿਚੜੀ 'ਚ ਸੱਪ, ਖਿਚੜੀ 'ਚ ਸੱਪ। ਉਹ ਭਾਈ ਭੱਜੇ ਸਾਰਾ ਟੱਬਰ, ਕਿੱਥੇ ਸੱਪ? ਆਂਹਦਾ ਨਿੱਕਾ ਜਿਹਾ ਸੱਪ ਵਿੱਚ। ਉਹਨਾਂ ਨੇ ਚਮਚੇ ਫੜੇ ਦੋ ਤਿੰਨ ਤੇ ਉਹ ਮੀਰਜ਼ਾਦੇ ਵਾਲੀ ਮਰਾਸੀ ਵਾਲੀ ਜਿਹੜੀ ਥਾਲੀ ਸੀ, ਉਹ ਸਾਰੀ ਉਹਨਾਂ ਨੇ ਇੱਕ ਇੱਕ ਕਰਕੇ ਚੌਲ ਫਰੋਲਤਾ। ਤੇ ਉਹਨੂੰ ਕਹਿੰਦੇ, ਕਿੱਥੇ ਆ ਸੱਪ? ਕਹਿੰਦਾ, ਵੇਖੋ। ਉਹ ਕਹਿੰਦਾ, ਅਸੀਂ ਸਾਰੀ ਤੇਰੀ ਖਿਚੜੀ ਫਰੋਲ ਲਈ, ਵਿੱਚ ਤਾਂ ਕੁਝ ਵੀ ਨਹੀਂ। ਤੇ ਮਰਾਸੀ ਕਹਿੰਦਾ, ਇਸੇ ਕਰਕੇ ਤਾਂ ਮੈਂ ਕਹਿੰਦਾ ਵੀ ਇਹਦੇ ਵਿੱਚ ਤਾਂ ਕੁਝ ਵੀ ਨਹੀਂ।
ਉਹ ਗੱਲ ਹੈ ਪਿਆਰਿਓ, ਭਗਵੰਤ ਮਾਨ ਸਾਹਿਬ ਸਰਕਾਰ ਕੋਲੇ ਹੁਣ ਖਜ਼ਾਨੇ 'ਚ ਕੁਝ ਵੀ ਨਹੀਂ, ਉੱਤੋਂ ਉੱਤੋਂ ਜੋ ਮਰਜ਼ੀ ਕਰੀ ਜਾਣ। ਸੋ ਇਸੇ ਕਰਕੇ ਭਗਵੰਤ ਮਾਨ ਸਰਕਾਰ ਇਸ ਟਾਈਮ ਵੱਡੇ ਸੰਕਟ ਦੇ ਵਿੱਚ ਘਿਰ ਚੁੱਕੀ ਹੈ ਤੇ ਅੱਕੀ ਪਲਾਈ ਹੱਥ ਮਾਰ ਰਹੀ ਹੈ। ਕੱਲ ਚੌਦਾਂ ਸੌ ਤੇ ਇਕਤਾਲੀ ਕਰੋੜ, ਮਤਲਬ ਇੱਕ ਹਜ਼ਾਰ ਚਾਰ ਸੌ ਇਕਤਾਲੀ ਕਰੋੜ ਵੱਖ-ਵੱਖ ਮਹਿਕਮਿਆਂ ਨੂੰ ਨੋਟਿਸ ਕੱਢੇ, ਕਿਸੇ ਨੂੰ ਵੀਹ ਕਰੋੜ, ਕਿਸੇ ਨੂੰ ਤੀਹ ਕਰੋੜ, ਕਿਸੇ ਨੂੰ ਪੰਜਾਹ ਕਰੋੜ, ਕਿਸੇ ਨੂੰ ਸੱਠ ਕਰੋੜ, ਵੀ ਇਹ ਤੁਸੀਂ ਸਾਡੇ ਕੋਲ ਜਮ੍ਹਾਂ ਕਰਾਓ। ਸਰਕਾਰ ਤਾਂ ਇਹਨਾਂ ਕੰਮਾਂ ਤੇ ਹੁਣ ਆਈ ਪਈ ਆ। ਪਿਛਲੀਆਂ ਸਰਕਾਰਾਂ ਦੇ ਪੱਲੇ ਵੀ ਕੁਝ ਨਹੀਂ ਸੀ। ਹੁਣ ਕੋਈ ਇਹ ਪੁੱਛੂਗਾ ਪੱਲੇ ਕਿਉਂ ਨਹੀਂ ਸੀ? ਭਾਈ ਪੱਲੇ ਤਾਂ ਨਹੀਂਗਾ, ਜਿਹੜੇ ਸਰਕਾਰੀ ਵਿਭਾਗਾਂ ਤੋਂ ਆਮਦਨ ਖਜ਼ਾਨੇ 'ਚ ਜਾਣੀ ਹੈ, ਉਹ ਸਾਰੇ ਮਹਿਕਮੇ ਤਾਂ ਇਹਨਾਂ ਭੜਵਿਆਂ ਨੇ ਪ੍ਰਾਈਵੇਟ ਹੱਥਾਂ 'ਚ ਦੇਤੇ ਨੇ, ਤੇ ਸਰਕਾਰੀ ਖਜ਼ਾਨੇ 'ਚ ਕੀ ਜਾਣਾ ਹੈ? ਮੰਨ ਲਓ ਪੰਜਾਬ ਰੋਡਵੇਜ ਬੱਸਾਂ ਦੇ ਕਿਰਾਇਆਂ ਰਾਹੀਂ ਜਿੰਨੀ ਆਮਦਨ ਖਜ਼ਾਨੇ 'ਚ ਆ ਸਕਦੀ ਹੈ, ਅੱਸੀ ਤੋਂ ਨੱਬੇ ਫੀਸਦੀ ਆਮਦਨ ਪ੍ਰਾਈਵੇਟ ਟਰਾਂਸਪੋਰਟਰਾਂ ਦੇ ਘਰਾਂ 'ਚ ਜਾ ਰਹੀ ਹੈ, ਕਿਉਂਕਿ ਪ੍ਰਾਈਵੇਟ ਬੱਸਾਂ ਸਰਕਾਰੀਆਂ ਨਾਲੋਂ ਵਧੀਆ ਪਈਆਂ, ਰੂਟ ਉਹਨਾਂ ਨੂੰ ਸਹੀ ਟਾਈਮ ਵਾਲੇ ਦਿੱਤੇ ਪਏ ਨੇ। ਤੇ ਰੋਡਵੇਜ ਹੋਵੇ, ਸਰਕਾਰੀ ਹਸਪਤਾਲ, ਸਰਕਾਰੀ ਅਦਾਰੇ ਜਿੰਨੇ ਵੀ ਨੇ ਜਿਨ੍ਹਾਂ ਤੋਂ ਆਮਦਨ ਹੋ ਸਕਦੀ ਹੈ, ਉਹ ਸਾਰੇ ਸਰਕਾਰ ਪ੍ਰਾਈਵੇਟ ਹੱਥਾਂ 'ਚ ਦੇ ਚੁੱਕੀ ਹੈ ਜਾਂ ਦੇ ਰਹੀ ਹੈ। ਇਸੇ ਕਰਕੇ ਖਜ਼ਾਨਾ ਜਿਹੜਾ ਹੈ ਉਹ ਭਿਆਂ ਭਿਆਂ ਕਰਦਾ ਖਾਲੀ। ਆਹੀ ਸਾਰੀ ਕਹਾਣੀ ਹੈ। ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ।